ਅਸੀਂ ਨਾਨਕਾਣਾ ਗੁਰਦੁਆਰਾ ਸਾਹਿਬ ਮੌਜੂਦ ਆ, ਤਾਂ ਜਿੱਥੇ ਹਜ਼ਾਰਾਂ ਹੀ ਸ਼ਰਧਾਲੂ ਇੱਥੇ ਅੱਜ ਨਮਸਤਕ ਹੋ ਰਹੇ ਵਿਸਾਖੀ ਦੇ ਦਿਨ। ਤਾਂ ਦੂਜੇ ਪਾਸੇ ਜਿੱਥੇ ਸ਼ਰਧਾਲੂ ਨਮਸਤਕ ਹੋ ਰਹੇ ਨੇ, ਤਾਂ ਦੂਜੇ ਪਾਸੇ ਗੱਲ ਕਰੀਏ ਪੰਜਾਬ ਪੁਲਿਸ ਦੀ, ਤਾਂ ਕੋਈ ਵੀ ਦਿਨ ਹੋਵੇ, ਕੋਈ ਵੀ ਰਾਤ, ਤਾਂ ਪੰਜਾਬ ਪੁਲਿਸ ਪੂਰਨ ਤੌਰ ਤੇ ਤਾਇਨਾਤ। ਹਜ਼ਾਰਾਂ ਹੀ ਸ਼ਰਧਾਲੂ ਦੇ ਵਿੱਚ ਜਿਹੜੇ ਨਮਸਤਕ ਹੋ ਰਹੇ ਨੇ, ਤਾਂ ਥਾਂ ਥਾਂ ਚੱਪੇ ਚੱਪੇ ਦੇ ਲੋਕਾਂ ਦੀ ਸੁਰੱਖਿਆ ਦੇ ਲਈ ਜਿਹੜੀ ਪੰਜਾਬ ਪੁਲਿਸ ਪੂਰਨ ਤੌਰ ਤੇ ਤਾਇਨਾਤ ਹੈ। ਤਾਂ
ਸਾਡੀ ਡਿਊਟੀ ਬਣਦੀ ਆ ਲੋਕਾਂ ਦੀ ਸੁਵਿਧਾ ਅਨੁਸਾਰ ਲਾਅ ਐਂਡ ਆਰਡਰ ਮੇਨਟੇਨ ਕਰਨਾ। ਭੀੜ ਵਾਲਾ ਕੰਮ ਆ, ਖਾਲਸੇ ਦਾ ਸਾਜਨਾ ਦਿਵਸ ਆ। ਅਸੀਂ ਪੂਰੀ ਡਿਊਟੀ ਵਜੋਂ ਵੀ ਔਰ ਧਾਰਮਿਕ ਤੌਰ ਤੇ ਵੀ ਡਿਊਟੀ ਨਿਭਾ ਰਹੇ ਹਾਂ। ਜੀ ਮਹਿਕਮੇ 'ਚ ਹੋਣ ਕਰਕੇ ਉਹੀ ਸਾਡਾ ਪਰਿਵਾਰ ਆ, ਪਬਲਿਕ ਹੀ ਸਾਡਾ ਪਰਿਵਾਰ ਆ, ਪਹਿਲਾ ਪਰਿਵਾਰ ਸਾਡਾ ਪਬਲਿਕ।
ਤਾਂ ਜਿੱਥੇ ਅੱਜ ਵਿਸਾਖੀ ਦੇ ਤਿਉਹਾਰ ਮੌਕੇ ਹਜ਼ਾਰਾਂ ਹੀ ਸ਼ਰਧਾਲੂ ਜਿਹੜੇ ਗੁਰਦੁਆਰਾ ਸਾਹਿਬ ਨਮਸਤਕ ਹੋ ਰਹੇ ਨੇ, ਇੱਕ ਤਸਵੀਰ ਦਿਖਾ ਦਿੰਦੇ ਹਾਂ ਤੁਹਾਨੂੰ। ਅਸੀਂ ਨਾਨਕਾਣਾ ਗੁਰਦੁਆਰਾ ਸਾਹਿਬ ਮੌਜੂਦ ਆ, ਤਾਂ ਜਿੱਥੇ ਹਜ਼ਾਰਾਂ ਹੀ ਸ਼ਰਧਾਲੂ ਇੱਥੇ ਅੱਜ ਨਮਸਤਕ ਹੋ ਰਹੇ ਵਿਸਾਖੀ ਦੇ ਦਿਨ। ਤਾਂ ਦੂਜੇ ਪਾਸੇ ਜਿੱਥੇ ਸ਼ਰਧਾਲੂ ਨਮਸਤਕ ਹੋ ਰਹੇ ਨੇ, ਤਾਂ ਦੂਜੇ ਪਾਸੇ ਗੱਲ ਕਰੀਏ ਪੰਜਾਬ ਪੁਲਿਸ ਦੀ, ਤਾਂ ਕੋਈ ਵੀ ਦਿਨ ਹੋਵੇ, ਕੋਈ ਵੀ ਰਾਤ, ਤਾਂ ਪੰਜਾਬ ਪੁਲਿਸ ਪੂਰਨ ਤੌਰ ਤੇ ਤਾਇਨਾਤ ਹੈ। ਸਾਡੇ ਐਸਐਚਓ ਸਾਹਿਬ ਮੌਜੂਦ ਨੇ। ਐਸਐਚਓ ਸਾਹਿਬ, ਅੱਜ ਇੱਕ ਤਿਉਹਾਰ ਦਾ ਦਿਨ ਹੈ, ਲੋਕ ਨਮਸਤਕ ਹੋ ਰਹੇ ਨੇ, ਪਰ ਤੁਸੀਂ ਫਿਰ ਵੀ ਜਿਹੜਾ ਅਸੀਂ ਕਹਿੰਦੇ ਦਿਨ ਰਾਤ ਡਿਊਟੀ ਤੇ ਹੋ।
ਬਿਲਕੁਲ ਜੀ, ਸਾਡੀ ਡਿਊਟੀ ਬਣਦੀ ਆ ਲੋਕਾਂ ਦੀ ਸੁਵਿਧਾ ਅਨੁਸਾਰ ਲਾਅ ਐਂਡ ਆਰਡਰ ਮੇਨਟੇਨ ਕਰਨਾ। ਭੀੜ ਵਾਲਾ ਕੰਮ ਆ, ਖਾਲਸੇ ਦਾ ਸਾਜਨਾ ਦਿਵਸ ਆ। ਅਸੀਂ ਪੂਰੀ ਡਿਊਟੀ ਵਜੋਂ ਵੀ ਔਰ ਧਾਰਮਿਕ ਤੌਰ ਤੇ ਵੀ ਡਿਊਟੀ ਨਿਭਾ ਰਹੇ ਹਾਂ।
ਤਾਂ ਇੱਕ ਪਾਸੇ ਅੱਜ ਤਿਉਹਾਰ ਦਾ ਦਿਨ ਹੈ, ਪਰਿਵਾਰਾਂ ਨਾਲ ਲੋਕ ਇੱਥੇ ਆ ਰਹੇ, ਪਰ ਤੁਸੀਂ ਜਿਹੜਾ ਬਿਨ ਪਰਿਵਾਰ ਤੋਂ ਜਿਹੜੀ ਇੱਥੇ?
ਬਸ ਸਾਡੀ ਤਾਂ ਜੀ ਮਹਿਕਮੇ 'ਚ ਹੋਣ ਕਰਕੇ ਉਹੀ ਸਾਡਾ ਪਰਿਵਾਰ ਆ, ਪਬਲਿਕ ਹੀ ਸਾਡਾ ਪਰਿਵਾਰ ਆ, ਪਹਿਲਾ ਪਰਿਵਾਰ ਸਾਡਾ ਪਬਲਿਕ।
ਤਾਂ ਇੱਥੇ ਅਸੀਂ ਗੱਲ ਕਰੀਏ ਕਿੰਨੇ ਕੁ ਜਿਹੜੇ ਲੋਕ ਨੇ ਨਮਸਤਕ?
ਇੱਥੇ ਤਾਂ ਕਾਫੀ ਮਾਨਤਾ ਜੀ ਇਸ ਜਗ੍ਹਾ ਦੀ, ਪੂਰਾ ਡਿਸਟ੍ਰਿਕਟ ਸੰਗਰੂਰ ਦੇ ਵਿੱਚ ਮੇਨ ਫੰਕਸ਼ਨ ਇਹੀ ਹੁੰਦਾ। ਇੱਥੇ ਅੰਦਾਜ਼ਾ 20-25 ਹਜ਼ਾਰ ਤਾਂ ਘੱਟ ਤੋਂ ਘੱਟ ਹੀ ਇਕੱਠ ਹੋਣ ਦੀ ਸੰਭਾਵਨਾ।
ਤਾਂ ਇਲੈਕਸ਼ਨ ਵੀ ਚੱਲ ਰਹੀ ਹੈ, ਪੁਲਿਸ ਮੁਲਾਜ਼ਮਾਂ ਦੀ ਡਿਊਟੀ ਵੀ ਲੱਗੀ ਹੋਈ ਹੈ, ਤਾਂ ਫਿਰ ਵੀ ਤੁਸੀਂ ਇੱਥੇ ਜਿਹੜੀ ਡਿਊਟੀ?
ਬਿਲਕੁਲ ਜੀ ਬਿਲਕੁਲ, ਡਿਊਟੀਆਂ ਸਾਰੀਆਂ ਨਾਲੋਂ ਨਾਲ ਚੱਲਦੀਆਂ ਰਹਿੰਦੀਆਂ, ਅਸੀਂ ਬਿਲਕੁਲ ਇਮਾਨਦਾਰੀ ਨਾਲ ਡਿਊਟੀ ਕਰ ਰਹੇ ਹਾਂ।
ਤਾਂ ਅਸੀਂ ਕਹਿ ਦਈਏ ਅਮਨ ਸ਼ਾਂਤੀ ਨੂੰ ਕਾਨੂੰਨ ਦੇ ਵਿੱਚ ਰੱਖਣ ਦੇ ਲਈ ਜਿਹੜਾ ਹੈ।
ਬਿਲਕੁਲ ਜੀ ਬਿਲਕੁਲ, ਅਮਨ ਸ਼ਾਂਤੀ ਕਾਇਮ ਰੱਖਣ ਲਈ ਇਹ ਡਿਊਟੀ ਕੀਤੀ ਜਾ ਰਹੀ ਹੈ।
ਤਾਂ ਇੱਕ ਤਸਵੀਰ ਦਿਖਾ ਦੇਣਾ ਮੁੜ ਤੋਂ ਤੁਹਾਨੂੰ, ਤਾਂ ਪੁਲਿਸ ਮੁਲਾਜ਼ਮ ਵੀ ਪੂਰਨ ਤੌਰ ਤੇ ਤਾਇਨਾਤ ਨੇ, ਤਾਂ ਹਜ਼ਾਰਾਂ ਹੀ ਸ਼ਰਧਾਲੂ ਦੇ ਵਿੱਚ ਜਿਹੜੇ ਨਮਸਤਕ ਹੋ ਰਹੇ ਨੇ, ਤਾਂ ਥਾਂ ਥਾਂ ਚੱਪੇ ਚੱਪੇ ਦੇ ਲੋਕਾਂ ਦੀ ਸੁਰੱਖਿਆ ਦੇ ਲਈ ਜਿਹੜੀ ਪੰਜਾਬ ਪੁਲਿਸ ਪੂਰਨ ਤੌਰ ਤੇ ਤਾਇਨਾਤ ਹੈ। ਤਾਂ ਇੱਕ ਤਸਵੀਰ ਮੁੜ ਤੋਂ ਦਿਖਾ ਦਿੰਦੇ ਹਾਂ ਤੁਹਾਨੂੰ ਲੋਕਾਂ ਦੀ, ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਤਾਂ ਨਮਸਤਕ ਹੋ ਰਹੇ ਨੇ ਅੱਜ ਦੇ ਵਿਸਾਖੀ ਦੇ ਤਿਉਹਾਰ ਤੇ। ਇਸ ਖੁਸ਼ੀ ਦੀ ਤਿਉਹਾਰ ਨੂੰ ਸਾਂਝਾ ਕਰਨ ਦੇ ਲਈ ਜਿਹੜਾ ਗੁਰੂ ਘਰਾਂ ਦੇ ਵਿੱਚ ਨਮਸਤਕ ਹੋ ਰਹੇ ਨੇ, ਪਰ ਫਿਰ ਵੀ ਜਿਹੜੀ ਪੰਜਾਬ ਪੁਲਿਸ ਹੈ ਲੋਕਾਂ ਦੀ ਸੁਰੱਖਿਆ ਦੇ ਲਈ ਇਸ ਤਿਉਹਾਰ ਨੂੰ ਛੱਡ ਕੇ ਵੀ ਜਿਹੜਾ ਲੋਕਾਂ ਦੀ ਸੇਵਾ ਕਰ ਰਹੀ ਹੈ। The punjab first ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।